ਹਾਂਜੀ, ਸਵਾਗਤ ਹੈ ਜੀ ਤੁਹਾਡਾ Kudrat dairy ਫਾਰਮ ਭਗਤਾ 'ਚ। ਜਿਹੜੇ ਵੀਰ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਲਓ ਤੇ ਘੰਟੀ ਵਾਲਾ ਬਟਨ ਆਲ ਤੇ ਸੈੱਟ ਕਰ ਲਓ ਤਾਂ ਕਿ ਤੁਹਾਡੇ ਕੋਲੇ ਨਵੀਂ ਵੀਡੀਓ ਆਉਂਦੀ ਰਹੇ। ਅੱਜ ਦੀ ਵੀਡੀਓ ਆਪਾਂ ਲੈ ਕੇ ਪਹੁੰਚੇ ਹਾਂ ਪਿੰਡ ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਪੈਂਦੀ ਆ। ਆਪਾਂ ਪਹੁੰਚੇ ਹਾਂ ਬਾਈ ਸੁਭਾਸ਼ ਕੋਲੇ। ਬਾਈ ਦੀਆਂ ਅੱਗੇ ਵੀ ਆਪਾਂ ਤਿੰਨ ਚਾਰ ਵੀਡੀਓ ਪਾਈਆਂ, ਵਧੀਆ ਰਿਸਪੌਂਸ ਰਹਿੰਦਾ। ਬਾਕੀ ਕਰਦੇ ਆ ਬਾਈ ਦੇ ਨਾਲ ਗੱਲਬਾਤ। ਇੱਕ ਤਾਂ ਤੁਹਾਨੂੰ ਦਿਖਾਉਣਾ ਨਗੀਨਾ ਜਰਸੀ ਦਾ, ਪੰਜਾਬ ਵਾਲੀ ਜਰਸੀ, ਬਹੁਤ ਚੰਗੇ ਸੋਹਣੇ ਥਣ ਆ, ਥਣ ਬਹੁਤ ਚੰਗਾ ਥਣ ਆ, ਵੇਖੋ ਮੁੱਠੀ ਮੁੱਠੀ ਵਾਲਾ ਥਣ ਆ ਸੋਹਣਾ। ਬਾਕੀ ਲੈਂਦੇ ਆ ਡਿਟੇਲ ਬਾਈ ਤੋਂ, ਕਰਦੇ ਆ ਬਾਈ ਨਾਲ ਗੱਲਬਾਤ। ਇੱਕ ਦਿਖਾਵਾਂਗੇ ਤੁਹਾਨੂੰ ਐਰ ਸ਼ਹਿਰ ਗੱਭਣਤਿਆਰ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੈ ਜੀ?
ਵਧੀਆ ਵਧੀਆ ਬੇਅੰਤ।
ਤੇ ਬਾਈ ਆਪਣਾ ਐਡਰੈਸ ਦੱਸਿਓ ਜੀ।
ਬਾਈ ਨਾਂ ਸੁਭਾਸ਼ ਆ, ਪਿੰਡ ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਆਪਣੂ ਰਾਮਪੁਰਾ ਫੂਲ।
ਠੀਕ ਹੈ ਜੀ। ਤੇ ਬਾਈ ਆਪਾਂ ਪਰਸੋਂ ਵੀਡੀਓ ਪਾਈ ਸੀ, ਕਿਵੇਂ ਰਿਹਾ ਰਿਸਪੌਂਸ?
ਬਾਈ ਵਿਕ ਗਈਆਂ, ਸਾਰੀਆਂ ਵਿਕ ਗਈਆਂ, ਸਾਰਾ ਮਾਲ ਨਵਾਂ ਹੀ ਆ।
ਠੀਕ ਹੈ ਜੀ, ਠੀਕ ਹੈ। ਤੇ ਅੱਜ ਆਪਾਂ ਦੋ ਨਗ ਦਿਖਾਉਣੇ ਆ?
ਦੋ ਆ ਬਾਈ, ਜਰਸੀ ਤਾਂ ਹੁਣੀ।
ਇਹ ਪੰਜਾਬ ਵਾਲੀ ਜਰਸੀ ਤੋਂ ਕਰ ਲਓ ਸ਼ੁਰੂ ਜੀ। ਕਿੰਨਵਾਂ ਸੂਆ ਸੂਈ ਆ?
ਦੂਜਾ ਸੂਆ ਸੂਈ ਆ ਬਾਈ।
ਦੂਜਾ ਸੂਆ ਸੂਈ ਹੈ। ਤੇ ਦੰਦੋਂ ਬਾਈ?
ਦੰਦੋਂ ਦਾ ਬੇਅੰਤ ਮੈਂ ਪੱਟੇ ਨਹੀਂ ਆ, ਮੈਂ ਮਾਰ ਦਗੇ।
ਠੀਕ ਹੈ। ਕਿੰਨਾ ਕੁ ਟਾਈਮ ਹੋ ਗਿਆ ਬਾਈ ਸੂਈ ਨੂੰ?
ਬਸ ਅਜੇ 20 ਕੁ ਮਿੰਟ ਹੀ ਹੋਏ, 15 ਕੁ।
ਠੀਕ ਹੈ, 15-20 ਮਿੰਟ ਹੋਏ। ਤੇ ਬੱਚਾ ਬਾਈ?
ਵੱਛੀ ਆ ਬਾਈ ਮਗਰ, ਵੱਛੀ ਬਹੁਤ ਟੌਪ ਦੀ ਆ।
ਠੀਕ ਹੈ, ਖੋਲ ਲਿਓ ਬਾਈ ਬਾਹਰ। ਤੇ ਕੀ ਦੁੱਧ ਦੀ ਕਪੈਸਿਟੀ ਵੀਰੇ ਇਹਦੀ ਦੱਸਿਆ ਮਾਲਕਾਂ ਨੇ ਤੁਹਾਨੂੰ?
ਦੁੱਧ 17-18 ਕਿਲੋ ਦੱਸਿਆ ਬੇਅੰਤ ਹਾਂ।
ਪਲੂਣ ਨੇ? ਠੀਕ ਹੈ।
ਤੇ ਦੂਜਾ ਸੂਆ ਤੇ ਐਤਕੀਂ 20 ਕਿਲੋ ਦੁੱਧ ਬੜੇ ਆਰਾਮ ਨਾਲ ਦੇ ਦੂਗੀ।
ਹਾਂਜੀ।
ਚੰਗੀ ਮੈਂਹ ਨੂੰ ਮਾਤ ਪਾਊਗੀ।
ਸਹੀ ਗੱਲ ਆ। ਵੇਖੋ ਜੀ, ਦੂਜਾ ਸੂਆ ਤੇ ਦੰਦਾਂ 'ਚ ਤਾਂ ਪੂਰ ਗਈ ਹੈ ਤੇ ਪਲੂਣ ਨੇ ਦਿੱਤਾ ਦੁੱਧ 17-18 ਕਿਲੋ। ਸਹੀ ਪੰਜਾਬ ਵਾਲੀ ਜਰਸੀ ਆ। ਕੋਈ ਵੀ ਵੀਰ ਭਰਾ ਪੰਜਾਬ ਹਿਮਾਚਲ ਵਾਲੀ ਜਰਸੀ ਮੰਨ ਕੇ ਨਾ ਆਵੇ। ਵੱਡੇ ਕੱਦ ਕਾਠ ਦੀ ਆ ਤੇ ਥਣ ਸੋਹਣਾ ਲੱਗਿਆ ਵਿਰਲ ਤੇ ਮੁੱਠੀ ਵਾਲਾ ਥਣ ਆ, ਮੋਟਾ ਮੋਟਾ, ਹੱਥ ਦੀ ਚਵਾਈ ਵਾਲਾ। ਦੇਖੋ ਸੀਲ ਠੰਡੀ ਤੇ ਚਾਰੇ ਥਣ ਅੱਡੋ ਅੱਡੀ ਪੀੜ੍ਹੀ ਦੇ ਪਾਵਿਆਂ ਵਰਗੇ। ਪੰਜਾਬ ਵਾਲੀ ਜਰਸੀ ਆ, ਫੇਸ ਕੁਆਲਿਟੀ ਕਰੋ ਚੈੱਕ, ਬੋਦੀ ਵਾਲੀ ਵਹਿੜ ਆ। ਬਾਕੀ ਲੇਵੇ ਤੇ ਨਾੜਾਂ ਨੂੜਾਂ ਬਹੁਤ ਸੋਹਣੀਆਂ, ਅੱਗੇ ਪਿੱਛੇ ਦਾ ਲੇਵਾ। ਤੇ ਹਜੇ ਬਾਈ ਕਹਿੰਦਾ ਵੀ ਇਹਨੂੰ ਸੂਈ ਨੂੰ ਸਿਰਫ 15-20 ਮਿੰਟ ਹੀ ਹੋਏ ਆ। ਤੇ ਬਾਈ ਜੇਰ ਪੈਣੀ ਤਾਂ ਬਾਕੀ ਆ?
ਜੇਰ ਪੈਣੀ ਬਾਕੀ ਆ ਬੇਅੰਤ।
ਠੀਕ ਹੈ, ਜਦੋਂ ਜੇਰ ਪੈ ਗਈ ਬਾਈ ਇਹਦੀ ਵੀਡੀਓ ਬਣਾ ਲੂਗਾ।
ਬਣਾ ਲਾਂਗੇ।
ਹਾਂ, ਤੇ ਦੇਖੋ ਜੀ, ਚਵਾਈ ਦੇਖੋ, ਮਗਰ ਲੈ ਕੇ ਮਾਰ ਦੇ ਵੀਰੇ। ਬਹੁਤ ਸੋਹਣੀ ਚਵਾਈ ਆ, ਕੋਈ ਭੂਰ ਨਹੀਂ, ਛਿੱਟਾ ਨਹੀਂ। ਇੱਧਰ ਦੇਖੋ ਤੇ ਬਾਕੀ ਬੱਚਾ ਦੇਖੋ, ਦਿੱਤੀ ਇਹਨੇ ਵੱਛੀ, ਬਲੈਕ ਕਲਰ ਦੇ ਵਿੱਚ ਵੱਛੀ ਪਾਈ ਇਹਨੇ। ਤੇ ਨਾੜਾਂ ਨੂੜਾਂ ਦੇਖੋ ਲੇਵੇ ਤੇ ਬਹੁਤ ਸੋਹਣਾ ਨਾੜਾਂ ਤੇ ਵਿਰਲ ਤੇ ਸੋਹਣਾ ਥਣ ਲੱਗਿਆ। ਬਾਈ ਨੇ ਰੱਸਾ ਖੁੱਲ੍ਹਾ ਛੱਡ ਕੇ ਧੌਣ ਤੇ ਧਾਰਾਂ ਮਾਰਤੀਆਂ। ਸੀਲ ਠੰਡੀ ਦੀ ਤਾਂ ਅੰਤ ਕੋਈ ਨਹੀਂ। ਬਾਕੀ ਥਣ ਲੇਵਾ ਬਹੁਤ ਸੋਹਣਾ ਬਾਈ, ਅੱਗੇ ਪਿੱਛੇ ਦਾ ਲੇਵਾ। ਤੇ ਹਜੇ ਬੌਲਾ ਤਾਂ ਨਹੀਂ ਫਿਰ ਕੱਢਿਆ ਹੋਣਾ ਬਾਈ?
ਨਾ ਨਾ, ਐਵੇਂ ਬੇਅੰਤ ਆਪਾਂ ਕਹੀਏ ਝੂਠ ਮਾਰੀ ਜਾਈਏ, ਹਨਾ?
ਸਹੀ ਗੱਲ।
4 ਕਿਲੋ ਚੋਤਾ, 5 ਕਿਲੋ ਚੋਤਾ।
ਸਹੀ ਗੱਲ ਹੈ ਜੀ। ਪੰਜਾਬ ਵਾਲੀ ਜਰਸੀ ਹੈ। ਤੇ ਵੀਰੇ ਫਿਰ ਅੱਜ ਫਿਰ ਦੱਸੋ, ਇਹਦਾ ਡਿਮਾਂਡ ਦੱਸੋ ਕੀ ਆ, ਕੋਈ ਜਾਇਜ਼ ਜਿਹੇ ਰੇਟ ਤੇ।
ਜਾਇਜ਼ ਬੇਅੰਤ ਮੁੱਲ ਤਾਂ ਭਲਾਂ ਦੀ 80 ਕਰ ਲਗੇ, 85 ਕਰ ਲਗੇ, ਹਨਾ?
ਠੀਕ ਹੈ ਜੀ, ਹਾਂਜੀ ਹਾਂਜੀ।
72,000 ਰੁਪਏ ਦੀ ਵਹਿੜ ਦੇ ਦਾਂਗੇ।
ਠੀਕ ਹੈ, ਬਾਕੀ ਮਾਣ ਤਾਨ ਘਰੇ ਆਏ ਦਾ ਹੋ ਜੂ।
ਜ਼ਰੂਰ ਕਰ ਦਾਂਗੇ, ਪਰ ਚੀਜ਼ ਦਿਖਾ।
ਬਾਈ ਕਹਿੰਦਾ ਵੀ ਮੁੱਲ ਜਿੰਨਾ ਮਰਜ਼ੀ ਕਰਾ ਲਓ ਤੇ 1.5 ਲੱਖ ਰੁਪਏ ਦੀ ਮੈਂਹ ਦੇ ਬਰੋਬਰ ਇਹਨੇ ਭਿੜਨਾ ਤੇ 72,000 ਰੁਪਏ ਦੇ ਵਿੱਚੋਂ ਬਾਈ ਕਹਿੰਦਾ ਆਪਾਂ ਮਾਣ ਤਾਨ ਕਰ ਦਾਂਗੇ। ਸੀਲ ਠੰਡੀ ਹੈ, ਸੋਹਣਾ ਥਣ ਲੱਗਿਆ, ਹੱਥ ਦੀ ਚਵਾਈ ਵਾਲਾ ਸੋਹਣਾ ਵਿਰਲ ਤੇ ਅੱਗੇ ਪਿੱਛੇ ਦਾ ਲੇਵਾ।
ਤੇ ਬਾਈ ਕਹਿੰਦਾ 72,000 ਦੇ ਵਿੱਚੋਂ ਆਪਾਂ ਮਾਣ ਤਾਨ ਕਰ ਦਾਂਗੇ। ਜਿਹੜੇ ਵੀਰ ਭਰਾ ਦੇ ਫਿੱਟ ਹੋਈ ਤੇ ਉਹ ਆ ਬਾਈ ਦੇ ਨਾਲ ਸੰਪਰਕ ਕਰ ਲਿਓ। ਤੇ ਬਾਈ ਅੱਗੇ ਯਾਰ ਸ਼ਹਿਰ ਤਾਂ ਦੱਸੋ ਗੱਭਣ ਦਾ ਕੀ ਡਿਟੇਲ ਆ?
ਇਹ ਵੀ ਬਾਈ ਦੂਜਾ ਸੂਆ ਹੀ ਸੂੰਦੀ ਆ।
ਠੀਕ ਹੈ ਜੀ।
ਤੇ ਠੰਡੀਆਂ ਸੀਲ ਤਾਂ ਕਰਮਾਂ ਵਾਲੀਆਂ ਦੇ ਥਾਂ ਹੀ ਪਏ ਆ।
ਸਹੀ ਗੱਲ ਆ ਬਾਈ, ਆਈਂ ਹੱਥ ਮਾਰੀ ਜਾਂਦਾ, ਪੈਰ ਵੀ ਨਹੀਂ ਚੱਕਿਆ ਵੈੜ ਨੇ ਕਿਸੇ ਨੇ, ਦੋਨੇ ਸੀਲ ਠੰਡੀਆਂ ਤੇ ਥਣ ਬਹੁਤ ਸੋਹਣਾ ਇਹਦਾ ਵੀ, ਹੱਥ ਦੀ ਚਵਾਈ ਵਾਲਾ ਮੋਟਾ ਮੋਟਾ ਥਣ ਲੱਗਿਆ। ਬਾਈ ਕੱਢ ਲਿਓ ਬਾਹਰ। ਰੰਗ ਪ੍ਰਿੰਟ ਬਹੁਤ ਸੋਹਣਾ, ਡਿਮਾਂਡ ਇਹਨਾਂ ਦੋਨਾਂ ਜਾਨਵਰਾਂ ਦੀ ਵੱਧਦੀ ਰਹਿੰਦੀ ਆ। ਬਾਕੀ ਲਾਲ ਰੰਗ ਤਾਂ ਉਹੀ ਡਿਮਾਂਡ 'ਚ ਜ਼ਿਆਦਾ ਰਹਿੰਦਾ। ਬਾਕੀ ਐਰ ਸ਼ਹਿਰ ਬਹੁਤ ਸੋਹਣੀ ਆ, ਫੇਸ ਕੁਆਲਿਟੀ ਕਰੋ ਚੈੱਕ, ਬੋਦੀ ਵਾਲੀ ਵੱਛੀ ਆ। ਤੇ ਬਾਕੀ ਥਣ ਲੇਵੇ ਦੀ ਵੀ ਬਾਈ ਕਿੰਨੇ ਦਿਨ ਪਏ ਆ ਹਜੇ ਇਹਦੇ?
ਦਿਨ ਤਾਂ ਲੈ ਜੂ 2-4 ਦਿਨ ਤਾਂ ਹਜੇ ਆਰਾਮ ਨਾਲ ਕੱਢ ਜੂ।
ਠੀਕ ਹੈ, 2-4 ਦਿਨ ਬਾਈ ਕਹਿੰਦਾ ਵੀ ਲੈ ਜੂਗੀ ਹਜੇ।
ਬਾਕੀ ਪਸ਼ੂ ਦਾ ਜੀ ਲਾਏ ਦਾ ਹਨਾ, ਜੀ ਲਾ ਕੇ ਤਾਂ ਇਹਨੂੰ ਪਤਾ ਹਫਤਾ ਨਾ ਸੂਵੇ।
ਸਹੀ ਗੱਲ ਆ ਜੀ, ਹੁਣ ਸੂਣ ਸਾਣ ਵਾਲਾ ਤਾਂ ਹਜੇ ਕੋਈ ਹੈ ਹੀ ਨਹੀਂ ਬਾਈ ਕੋਈ ਅਵਾਸਾ।
ਨਾ ਨਾ, ਉਹ ਜਿਹਾ ਤਾਂ ਕੰਮ ਹੀ ਨਹੀਂ।
ਤੇ ਦੂਜਾ ਸੂਆ ਸੂਈ ਆ ਤੇ ਥਣ ਲੇਵਾ ਜੇ ਕਰੋ ਚੈੱਕ, ਮੋਟਾ ਮੋਟਾ ਥਣ ਆ, ਗਲਾਸਾਂ ਵਰਗਾ, ਹੱਥ ਦੀ ਚਵਾਈ ਵਾਲਾ। ਬਾਈ ਨੇ ਰੱਸਾ ਛੱਡ ਕੇ ਆਈ ਧੌਣ ਤੇ ਹੱਥ ਮਾਰੀ ਜਾਂਦਾ, ਕੋਈ ਪੈਰ ਨਹੀਂ ਚੱਕਦੀ ਵੈੜ, ਬਹੁਤ ਸੋਹਣਾ ਰੰਗ ਪ੍ਰਿੰਟ। ਤੇ ਇਹਦੀ ਡਿਮਾਂਡ ਵੀਰੇ?
ਇਹ 65,000 ਰੁਪਏ ਦੇ ਦਾਂਗੇ ਬੇਅੰਤ, ਮੁੱਲ ਜਿੰਨਾ ਮਰਜ਼ੀ ਕਰਾ ਲੇ ਕੋਈ, 70 72 ਕਰਾ ਲੇ ਹਨਾ।
ਠੀਕ ਆ, ਮੁੱਲ ਬਾਈ ਕਹਿੰਦਾ ਵੀ ਜਿੰਨਾ ਮਰਜ਼ੀ ਕੋਈ ਕਰਾ ਲੇ, ਆਪਾਂ 65,000 ਦੀ ਦੇ ਦਾਂਗੇ। ਰੰਗ ਪ੍ਰਿੰਟ ਬਹੁਤ ਸੋਹਣਾ, ਐਰ ਸ਼ਹਿਰ ਅਗਲਾ ਕਹਿ ਦਿੰਦਾ ਵੀ ਐਰ ਸ਼ਹਿਰ, ਇਹ ਬਹੁਤ ਵਧੀਆ ਚੀਜ਼ ਆ, ਰੰਗ ਪ੍ਰਿੰਟ ਬਹੁਤ ਸੋਹਣਾ ਵੱਛੀ ਦਾ।
ਹਾਂ, ਇਹਦਾ ਬੇਅੰਤ ਲੈ ਬਾਈ ਬਾਹਲਾ ਕਰਨਾ ਬੱਚੀ ਨੇ।
ਬਾਕੀ ਲੇਵਾ ਤਾਂ ਬਾ ਕਮਾਲ ਹੀ ਆ ਬਾਈ ਯਾਰ।
ਆ ਦੇਖੀ ਨਾ ਜੀ ਹੁਣ।
ਸਹੀ ਗੱਲ ਆ, ਬਹੁਤ ਚੰਗੀ ਥਣ ਲੇਵੇ ਦੀ। ਤੇ ਕਿੰਨਾ ਦੁੱਧ ਪਾ ਦੂ ਵੀਰੇ ਇਹ?
ਦੁੱਧ ਪਾ ਦੂ 17-18 ਕਿਲੋ ਬੜੇ ਆਰਾਮ ਨਾਲ।
ਸਹੀ ਗੱਲ ਆ, ਐਵੇਂ ਬਾਈ ਕਹਿੰਦਾ ਆਪਾਂ 20 ਨਹੀਂ ਕਹਿੰਦੇ, ਬਾਈ ਨਹੀਂ ਕਹਿੰਦੇ, ਜਾਇਜ਼ ਸਹੀ ਦੱਸਿਆ ਬਾਈ ਨੇ, 17-18 ਕਿਲੋ ਦੁੱਧ, ਇਹਨੂੰ ਕੋਈ ਬਾਹਲਾ ਨਹੀਂ, ਵਜਨ ਵਜੂਦ ਬਹੁਤ ਚੰਗਾ।
ਇਹ ਨਹੀਂ ਹੈ ਜਾਂ ਉਹ ਜਿਹਾ ਹਜੇ ਲੈ ਵੀ। ਹਾਂ ਬੱਚੀ।
ਬਾਕੀ ਲੇਵੇ ਤੇ ਨਾੜਾਂ ਨੂੜਾਂ ਬਹੁਤ ਸੋਹਣੀਆਂ, ਕੱਲਾ ਕੱਲਾ ਥਣ ਹੱਥ ਦੀ ਚਵਾਈ ਵਾਲਾ। ਤੇ ਦੋ ਹੀ ਜਾਨਵਰ ਸੀ ਬਾਈ ਅੱਜ।
ਹਾਂ ਬਾਈ ਦੋ 8196015435 ਬਾਈ।
ਤੇ ਆਪਣਾ ਨੰਬਰ ਬੋਲ ਦਿਓ ਜੀ। ਠੀਕ ਹੈ, 81 60 15435, ਬਾਈ ਦੇ ਨਾਲ ਕਰ ਲਿਓ ਸੰਪਰਕ।
960 15435।
ਤੇ ਅੱਜ ਦੀ ਵੀਡੀਓ ਦੇ ਵਿੱਚ ਇਹੀ, ਮਿਲਦੇ ਹਾਂ ਅੱਗੇ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ।